Hello guys, welcome back to ਤੁਹਾਡਾ ਆਪਣਾ ਚੈਨਲ ਹੈਪੀ ਪੂਨਮ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਹੋਰ ਜੀ, ਆਪਾਂ ਹੋ ਗਏ ਅੱਜ ਤਿਆਰ, ਰੈਡੀ, ਆਪਾਂ ਜਾ ਰਹੇ ਹਾਂ ਅੱਜ।
ਸ਼ਹੀਦਾਂ ਸਾਹਿਬ ਜਾ ਰਹੇ ਹਾਂ। ਰਹਿਮਤ ਸੁੱਖਨਾ ਹੈਗੀ ਸੀ ਨਿਸ਼ਾਨ ਸਾਹਿਬ ਦੀ, ਉਹ ਅੱਜ 3.25 ਸਾਲ ਬਾਅਦ ਆਈ ਵਾਰੀ, ਤੇ ਹੁਣ ਅਸੀਂ ਪਹਿਲੇ ਨਿਸ਼ਾਨ ਸਾਹਿਬ ਲੈ ਆਈਏ ਤੇ ਫਿਰ ਤੁਹਾਨੂੰ ਉੱਥੇ ਜਾ ਕੇ ਮਿਲਦੇ ਹਾਂ।
ਤੁਹਾਨੂੰ ਪਤਾ ਹੀ ਹੈ ਕਿੱਥੋਂ ਜਾ ਕੇ ਲੈ ਕੇ ਆਉਣਾ ਪੈਣਾ। ਬਾਬਾ ਅਟੱਲ ਦੇ ਕੋਲ ਹੈਗੀ ਦੁਕਾਨ, ਉੱਥੇ ਸਾਰਿਆਂ ਦੇ ਨਿਸ਼ਾਨ ਸਾਹਿਬ ਮਿਲਦੇ ਨੇ। ਆਪਾਂ ਉੱਥੋਂ ਜਾ ਕੇ ਲੈਂਦੇ ਹਾਂ, ਫਿਰ ਆਪਾਂ ਸ਼ਹੀਦਾਂ ਸਾਹਿਬ ਜਾਵਾਂਗੇ। ਚੰਗਾ ਜੀ। ਲਓ ਜੀ, ਆਪਾਂ ਪਹੁੰਚ ਚੱਲੇ ਹਾਂ ਬਾਬਾ ਅਟੱਲ ਗੁਰਦੁਆਰੇ ਦੇ ਕੋਲ, ਉਹਨਾਂ ਦੀ ਦੁਕਾਨ ਹੈ।
ਆਪਾਂ ਗੋਟਾ ਟੈਪ ਆ ਗਿਆ, ਗੋਟਾ ਟੈਪ।
ਹਾਂਜੀ। ਬਸ ਆਪਾਂ ਪਹੁੰਚ ਚੱਲੇ, ਤੁਹਾਨੂੰ ਦੁਕਾਨ ਵਿਖਾਉਂਦੇ ਹਾਂ ਕਿਹੜੀ ਦੁਕਾਨ ਤੋਂ ਬੁਕਿੰਗ ਹੁੰਦੀ ਹੈ।
ਆ ਵੇਖੋ, ਕਿੰਨੀ ਸਾਰੀ ਬੜੀ ਆ।
ਬੁਕਿੰਗ ਕਰਾ ਕੇ ਉੱਥੋਂ ਹੀ ਲੈਣਾ। ਚਲੋ ਮਿਲਦੇ, ਵਿਖਾਉਂਦੇ ਆਪਾਂ ਤੁਹਾਨੂੰ। ਆ ਬਾਬਾ ਅਟੱਲ ਆ ਗਿਆ ਜੀ ਗੁਰਦੁਆਰਾ।
ਮੰਮਾ, ਮੈਂ ਜਾਂਦਾ ਪਿਆ ਜੀ। ਮੰਮਾ।
ਆ ਗੇਟ ਤੋਂ ਸਾਹਮਣੇ ਹੀ ਹੈਗੀ ਦੁਕਾਨ।
ਮੰਮਾ, ਵਾਪਸ ਨਹੀਂ ਗਏ।
ਇੱਧਰ ਮੁੜ ਕੇ।
ਮੰਮਾ, ਮੈਂ ਜਾਂਦਾ ਪਿਆ ਵਾ।
ਆਹ ਦੁਕਾਨ ਹੈਗੀ ਜੀ।
ਆ ਵੇਖੋ।
ਲਓ ਜੀ, ਆਪਾਂ ਨਿਸ਼ਾਨ ਸਾਹਿਬ ਲੈ ਲਿਆ। ਆਹ ਦੁਕਾਨ ਹੈਗੀ ਜੀ।
ਸਾਰੇ ਗੁਰਦੁਆਰੇ ਵਿੱਚ।
ਸਾਰੇ ਗੁਰਦੁਆਰੇ ਇੱਥੇ ਬੁਕਿੰਗ ਹੁੰਦੀ, ਇੱਥੋਂ ਤੁਸੀਂ ਲੈ ਸਕਦੇ ਆ ਕੇ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਸ਼ਹੀਦਾਂ ਸਾਹਿਬ, ਨਿਸ਼ਾਨ ਸਾਹਿਬ ਲੈ ਕੇ। ਹੁਣ ਆਪਾਂ ਕਰਾਂਗੇ ਸੇਵਾ। ਚਲੋ ਮਿਲਦੇ ਆਪਾਂ ਤੁਹਾਨੂੰ ਅੰਦਰ ਜਾ ਕੇ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਧੰਨ ਧੰਨ ਬਾਬਾ ਦੀਪ ਸਿੰਘ, ਧੰਨ ਧੰਨ ਬਾਬਾ ਦੀਪ ਸਿੰਘ, ਧੰਨ ਧੰਨ ਬਾਬਾ ਦੀਪ ਸਿੰਘ।
ਸੇਵਾ ਲੱਗੀ ਹੋਈ ਸਾਰਿਆਂ ਦੀ ਵਾਰੀ ਵਾਰੀ। ਲੱਗੇ ਹੋਏ ਨੇ।
ਲਓ ਜੀ, ਆਪਾਂ ਆ ਗਏ ਹਾਂ ਤੁਹਾਡੇ ਸਾਹਮਣੇ ਫੇਰ। ਕੱਲ੍ਹ ਆਪਾਂ ਗਏ ਸੀ ਸ਼ਹੀਦਾਂ ਸਾਹਿਬ, ਤੁਹਾਨੂੰ ਪਤਾ ਹੀ ਹੈ, ਨਿਸ਼ਾਨ ਸਾਹਿਬ ਦੀ ਆਪਣੀ ਵਾਰੀ ਸੀ, ਸੇਵਾ ਸੀ ਆਪਣੀ। 3.25 ਸਾਲ ਬਾਅਦ ਆਪਣੀ ਵਾਰੀ ਆਈ। ਚਲੋ, ਸੁੱਖਨਾ ਪੂਰੀ ਹੋਈ ਰਹਿਮਤ ਦੀ। ਤੇ ਗਰਮੀ ਬੜੀ ਸੀ, ਆ ਗਏ ਆਪਾਂ ਬਹਿ ਗਏ। ਵਲੌਗ ਕੰਟੀਨਿਊ ਨਹੀਂ ਕੀਤਾ ਆਪਾਂ।
ਗਰਮੀ ਬੜੀ ਆ।
ਅੱਜ ਸੰਡੇ, ਟਾਈਮ ਹੋ ਗਿਆ 6 ਵੱਜ ਕੇ 45 ਮਿੰਟ ਸ਼ਾਮ ਦੇ। ਹੁਣ ਆਪਾਂ ਚੱਲੇ ਘੁੰਮਣ। ਪਹਿਲਾਂ ਆਪਾਂ ਹਸਪੀਟਲ ਗਏ ਸੀ।
ਘੁੰਮਣ ਚੱਲੇ ਆਪਾਂ। ਉਹ ਪਿੱਛੇ ਗਏ ਸੀ ਆਪਾਂ।
ਪੂਨਮ ਦੀ ਮੰਮੀ ਦਾ ਪਤਾ ਲੈਣ, ਠੀਕ ਨਹੀਂ ਸੀ। ਤੇ ਬਾਕੀ ਤੁਹਾਨੂੰ ਆਪਾਂ ਦੱਸਾਂਗੇ ਬਾਅਦ ਚ।
ਮੈਂ ਬੋਲਿਆ ਨਹੀਂ ਹੁਣ।
ਤੇ ਦੁਪਹਿਰ ਦੇ ਆਪਾਂ ਉੱਥੇ ਹੀ ਸੀਗੇ, ਹੁਣ ਆਪਾਂ ਨਿਕਲੇ।
ਮਮਾ, ਮੈਂ
ਹੁਣ ਚੱਲੇ ਆਪਾਂ, ਰਹਿਮਤ ਨੇ ਲੈਣੇ ਆ, ਰਹਿਮਤ ਨੇ ਲੈਣੇ ਝੂਟੇ।
ਲਾਈਕ ਕਰੋ।
ਰਹਿਮਤ ਚੱਲੀ ਹੁਣ ਝੂਟੇ ਲੈਣ। ਰਹਿਮਤ, ਕਿੱਥੇ ਜਾ ਰਹੇ ਹੋ?
ਝੂਟੇ ਲੈਣ।
ਤੇ ਚੈਨਲ ਨੂੰ ਕੀ ਕਰੋ?
ਲਾਈਕ ਕਰੋ, ਸਬਸਕ੍ਰਾਈਬ ਕਰੋ।
ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਦੇ ਨਾਲ ਜੁੜੇ ਰਹੋ। ਜਿੱਥੇ ਜਾਵਾਂਗੇ ਤੁਹਾਨੂੰ ਨਾਲ ਹੀ ਲੈ ਕੇ ਜਾਵਾਂਗੇ। ਚੱਲਦੇ ਚਲੋ।
ਵੇਖੋ ਜੀ, ਆਪਾਂ ਜਾ ਰਹੇ ਹਾਂ ਰੋਂਗ ਸਾਈਡ।
ਹਮੇਸ਼ਾ ਹੀ ਆਪਾਂ ਰੋਂਗ ਸਾਈਡ ਜਾਂਦੇ ਹਾਂ।
ਕੋਈ ਡਰ ਡੁਰ ਕੋਈ ਨਹੀਂ, ਜੇ ਖੜਾ ਹੋਵੇ ਤਾਂ ਫਿਰ ਡਰ ਹੁੰਦਾ ਸਾਨੂੰ, ਉਦਾਂ ਕੋਈ ਡਰ ਨਹੀਂ।
ਜੇ ਸਾਨੂੰ ਸਾਹਮਣੇ ਕੋਈ ਖੜਾ ਮਿਲ ਜੇ ਫਿਰ।
ਪਾਪਾ, ਪਾਪਾ, ਝੂਟੇ ਚੱਲੇ ਆਪਾਂ।
ਭਾਈ, ਉੱਥੋਂ ਮੋੜਨੀ ਸੀ ਗੱਡੀ ਤੁਸੀਂ।
ਉਹਨਾਂ ਵਿਚਾਰੇ ਉੱਪਰ ਆਏ ਹੋਣੇ ਨਾ, ਪਤਾ ਨਹੀਂ ਲੱਗਦਾ ਹੋਣਾ।
ਲਓ ਜੀ, ਹੁਣ ਆਪਾਂ ਸਿੱਧੇ ਹੋ ਗਏ। ਸੂਰਜ ਦੇਵਤਾ ਜੀ ਆ ਗਏ ਆਪਣੇ ਸਾਹਮਣੇ।
ਆ ਵਿੱਚ ਆਂਦੇ ਪਏ ਆ।
ਥੋੜੇ ਠੰਡੇ ਹੋ ਗਏ ਹੁਣ। ਚਲੋ, ਮਿਲਦੇ ਆਪਾਂ ਤੁਹਾਨੂੰ।
ਇਹ ਜੀ ਫਨਲੈਂਡ।
ਪਾਪਾ, ਮੈਂ ਵੀ ਲੈਣੇ ਆ। ਮੈਂ ਵੀ ਲੈਣੇ।
ਲੈਂਦੇ, ਲੈਂਦੇ।
ਲਓ ਜੀ, ਆਪਾਂ ਪੁਲ ਪਾਰ ਕਰਨ ਲੱਗੇ ਆਪਾਂ।
ਦਰਿਆ ਜੇ ਥੱਲੇ।
ਥੱਲੇ ਦਰਿਆ ਵਗਦਾ ਬੜਾ। ਆਹ ਵੇਖੋ।
ਦਰਿਆ 'ਚ ਮੱਛੀ। ਉਹਨੇ ਦਰਿਆ 'ਚ ਮੱਛੀਆਂ, ਮਗਰਮੱਛ ਵੀ ਹੈਗੇ ਜੇ, ਵੇਖ ਲਓ ਫਿਰ।
ਬੜਾ ਵਧੀਆ ਬਣਾਤਾ ਇਹਨਾਂ ਨੇ। ਕਿੰਨਾ ਰਸ਼ ਵੇਖੋ ਜੀ, ਵੇਖੋ। ਪਹੁੰਚੋ ਹੁੰਮ ਹੁਮਾ ਕੇ। ਧਰਨਾ ਥੋੜ੍ਹਾ ਲੱਗਾ ਜਿਹਦਾ।
ਲਓ ਜੀ, ਰਹਿਮਤ ਚੜ੍ਹ ਗਈ ਜੀ। ਆਹ ਬੈਠੀ ਹੈ ਰਹਿਮਤ ਇੱਥੇ। ਆਹ ਬੈਠੀ ਹੈ ਰਹਿਮਤ। ਝੂਟੇ ਬਹੁਤ ਵਧੀਆ ਲੱਗੇ।
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਬਾਏ।
ਰਹਿਮਤ ਪੂਰੀ ਖੁਸ਼ ਹੈ ਸੁਣਿਆ।
ਇੰਜੋਏ ਕਰ ਰਹੀ ਰਹਿਮਤ।
ਹਾਂ, ਕਿੰਨੇ ਦਿਨ ਤੇ ਹੋ ਗਏ।
ਹੈਲੋ। ਕੀ ਕਰਦੇ ਹੋ? ਪਾਣੀ ਦੇ ਵਿਚਕਾਰ ਹੀ। ਉਹ ਵੇਖੋ ਕਿੰਨੀਆਂ ਲਾਈਨਾਂ ਲੱਗੀਆਂ ਜੀ, ਕਿੰਨੀ ਲਾਈਨ ਲੱਗੀ ਉੱਥੇ, ਬੋਟਿੰਗਾਂ ਘੱਟ ਇਹਨਾਂ ਕੋਲ। ਲਓ ਜੀ, ਰਹਿਮਤ ਬਹਿ ਗਈ ਬੋਟਿੰਗ 'ਚ। ਬਿਨਾਂ ਪਾਣੀ ਤੋਂ ਬੋਟਿੰਗ ਚੱਲਦੀ, ਵੇਖੀ ਕਿਸੇ ਨੇ? ਆਹ ਵੇਖੋ, ਇਹ ਸ਼ਰਾਰਤਾਂ ਬੜੀਆਂ ਕਰਦੀ ਸੀ ਤੇ ਚਲ ਗਈ ਅੰਦਰ। ਰਹਿਮਤ ਫਸ ਗਈ ਵਿੱਚ।
बचाओ, बचाओ, रहमत को बचाओ। ਤੂੰ ਇੱਧਰ ਆ ਜਾ ਬਾਹਰ। ਹਾਂ, ਆ ਜਾ, ਆ ਜਾ। ਬਹਿ ਗਈ ਮੇਰਾ ਪਿਆਰਾ Funland.
ਓਏ, ਕੁੱਤਾ ਡਿੱਗ ਪਿਆ। ਉਹ ਵੇਖੋ ਜੀ। ਓ ਝੂਟਾ।
ਕੈਮਰਾ ਵੇ ਤੂੰ।
ਬਹੁਤ ਤੇਜ਼ ਪਕੜਾ ਹੋਇਆ।
ਓ ਬਸ ਕਰ ਭਰਾਵਾ। ਏ ਰਹਿਮਤ। ਰਹਿਮਤ, ਮੈਨੂੰ ਫੜ ਲੈ।
ਸੁਣਿਆ, ਰਹਿਮਤ ਕਹਿੰਦੀ, "ਊ ਮੈਂ ਮਰ ਗਈ।" ਆਹ ਤੇ ਵਿੱਚ ਫੜ ਕੇ ਬੈਠਾ, "ਊ ਮੈਂ ਮਰ ਗਈ।"
ਮੈਂ ਫਸਟ ਟਾਈਮ ਝੂਟਾ ਲਿਆ ਜੀ।
ਡਰਦੇ ਹੈਗੇ।
ਲਓ ਜੀ, ਆਪਾਂ ਫਨ ਸ਼ਨ ਕਰਕੇ ਝੂਟੇ ਝਾਟੇ ਲੈ ਕੇ ਨਜ਼ਾਰੇ ਪੂਰੇ ਲੁੱਟ ਕੇ ਤੇ ਹੁਣ ਆਪਾਂ ਆ ਗਏ ਬਾਹਰ। ਹੁਣ ਆਪਾਂ ਚੱਲੇ ਆਂ ਰੋਟੀ ਪਾਣੀ ਖਾਣ ਤੇ ਆਪਾਂ ਵਲੋਗ ਦੀ ਆਪਾਂ ਮੈਂ ਕਿਹਾ ਇੱਥੇ ਹੀ ਐਂਡਿੰਗ ਕਰ ਦਈਏ।
ਵੀਡੀਓ ਵਧੀਆ ਲੱਗੇ, ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ ਸੋਹਣੇ ਸੋਹਣੇ, ਕਿਉਂਕਿ ਸਾਨੂੰ ਪਤਾ ਲੱਗਦਾ ਵਾ ਸਾਡੀ ਵੀਡੀਓ ਵਧੀਆ ਬਣ ਰਹੀ ਆ ਜਾਂ ਮਾੜੀ ਬਣ ਰਹੀ ਆ। ਕਮੈਂਟਾਂ ਦੇ ਵਿੱਚ ਹੀ ਅਸਲੀ ਪਤਾ ਲੱਗਦਾ ਸਾਨੂੰ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।
ਚਲੋ।
ਹੈਪੀ ਪੂਨਮ ਚੈਨਲ ਦਾ ਨਾਮ।
ਤੇ ਮੈਂ ਖਾ ਲਈ ਛੱਲੀ। ਤੇ ਮਿਲਦੇ ਆਪਾਂ ਤੁਹਾਨੂੰ ਨਵੇਂ ਵਲੋਗ 'ਚ। ਚੰਗਾ ਜੀ, ਸਤਿ ਸ੍ਰੀ ਅਕਾਲ, ਟਾਟਾ।